ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਸੋ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦੇ ਗੁਰ ਬਿਨ ਘੋਰ ਅੰਧਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ। ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ।
ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨ ਆਵਤ ਨੇਰਾ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਵਿਧ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਇਹ ਵਿਧ ਕੋ ਵਿਵਹਾਰ ਬਨਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਵਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਚੌਂਤੀ ਅੰਗ ਦੇ ਉੱਤੇ ਸੁਭਾਏਮਾਨ, ਸੋਰਠ ਮਹੱਲਾ ਨਾਵਾ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਕੀ ਕਹਿ ਰਹੇ ਅੱਜ ਗੁਰੂ ਅਰਜਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਪ੍ਰੀਤਮ ਜਾਨ ਲੇਹੋ ਮਨ ਮਾਹੀ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿੰਨੀ ਵੀ ਬਾਣੀ ਹੈ, ਸਾਰੀ ਮਨ ਨੂੰ ਸੰਬੋਧਨ ਹੋ ਕੇ ਉਚਾਰਨ ਕੀਤੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ। ਹਰ ਇੱਕ ਸ਼ਬਦ ਦੇ ਵਿੱਚ ਮਨ ਦੀ ਗੱਲ ਕੀਤੀ ਹੈ। ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਹਿਲੀਆਂ ਪੰਕਤੀਆਂ ਦੇ ਵਿੱਚ ਕਹਿੰਦੇ ਐ, ਪ੍ਰੀਤਮ ਜਾਨ ਲੇਹੋ ਮਨ ਮਾਹੀ। ਕਹਿੰਦੇ ਉਸ ਪਰਮਾਤਮਾ ਨੂੰ ਆਪਣੇ ਮਨ 'ਚ ਪੱਕਾ ਕਰ ਲੈ, ਨਹੀਂ ਤੇ ਕਹਿੰਦੇ ਔਖਾ ਹੋਏਗਾ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਕਹਿੰਦੇ ਉਸ ਪਰਮਾਤਮਾ ਨੂੰ ਆਪਣੇ ਹਿਰਦੇ 'ਚ ਪੱਕਾ ਕਰ ਲੈ। ਦੁਨੀਆ ਜਿਹੜੀ ਹੈ ਨਾ, ਇਹਨੇ ਸਾਥ ਨਹੀਂ ਨਿਭਾਉਣਾ। ਜੇ ਸਾਥ ਨਿਭਾਉਣਾ ਤਾਂ ਕਹਿੰਦੇ ਪਰਮਾਤਮਾ ਦੇ ਨਾਮ ਨੇ ਸਾਡਾ ਸਾਥ ਨਿਭਾਉਣਾ। ਹੁਣ ਅੱਗੇ ਗੱਲ ਕਰਦੇ, ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਕਹਿੰਦੇ ਦੁਨੀਆ ਸਾਰੀ ਜਿਹੜੀ ਹੈ ਨਾ, ਆਪੋ ਆਪਣੇ ਸੁੱਖਾਂ ਨਾਲ ਚਿੰਬੜੀ ਹੋਈ ਹੈ। ਜੇ ਸੁੱਖ ਨਾ ਮਿਲਣ, ਸਾਥ ਛੱਡ ਜਾਣਾ ਉਹਦੀ। ਬਸ ਸਾਰੀ ਦੁਨੀਆ ਜਿਹੜੀ ਹੈ ਉਹ ਕਹਿੰਦੇ ਸੁੱਖਾਂ ਨਾਲ ਚਿੰਬੜੀ ਹੋਈ ਹੈ। ਆਪਣੇ ਸੁੱਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਰਹਾਉ ਦਾ ਭਾਵ ਹੁੰਦਾ ਠਹਿਰਨਾ, ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਕਹਿੰਦੇ ਜਿੰਨਾ ਚਿਰ ਤੇਰੇ ਕੋਲ ਸੁੱਖ ਨੇ ਨਾ, ਓਨਾ ਚਿਰ ਤੇਰੇ ਆਲੇ ਦੁਆਲੇ ਲੋਕਾਂ ਨੇ ਘੇਰਾ ਬਣਾ ਕੇ ਬੈਠਣਾ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ। ਆਲੇ ਦੁਆਲੇ ਘੇਰਾ ਬਣਾ ਕੇ ਬੈਠਣਗੇ ਜਿੰਨਾ ਚਿਰ ਤੇਰੇ ਕੋਲ ਸੁੱਖ ਨੇ। ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਜਿੱਦੇ ਸੁੱਖ ਤੇਰੇ ਕੋਲੋਂ ਚਲੇ ਗਏ, ਦੁੱਖ ਆ ਗਏ ਤੇਰੇ ਜ਼ਿੰਦਗੀ ਦੇ ਵਿੱਚ, ਉਹਦੇ ਕੀ ਹੋਣਾ? ਬਿਪਤ ਪਰੇ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਕਹਿੰਦੇ ਜਿੱਦੇ ਬਿਪਤਾ ਦਾ ਸਮਾਂ ਆ ਗਿਆ ਨਾ, ਸਾਰਿਆਂ ਨੇ ਤੇਰਾ ਸਾਥ ਛੱਡ ਜਾਣਾ, ਕਿਸੇ ਨੇ ਨੇੜੇ ਨਹੀਂ ਬੈਠਣਾ। ਜਿਵੇਂ ਸੁੱਖਾਂ ਦੇ ਵਿੱਚ ਆਲੇ ਦੁਆਲੇ ਬੈਠਦੇ ਆ ਨਾ, ਕਹਿੰਦੇ ਜਿੱਦੇ ਬਿਪਤਾ ਦਾ ਸਮਾਂ ਆ ਗਿਆ, ਉਹਦੇ ਕਿਸੇ ਨੇ ਤੇਰਾ ਸਾਥ ਨਹੀਂ ਨਿਭਾਉਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੇ ਕਿਲੇ ਦੇ ਵਿੱਚ ਰਹਿੰਦੇ ਐ, ਉੱਥੇ ਰਹਿੰਦੇ ਆ ਬੜੇ ਸੁੱਖ ਨੇ ਜੀ। ਦੁਨੀਆ ਆਉਂਦੀ ਐ, ਦੁਨੀਆ ਜਾਂਦੀ ਐ, ਨਾਲ ਰਹਿਣ ਵਾਲੇ ਕਹਿੰਦੇ ਸੱਚੇ ਪਾਤਸ਼ਾਹ ਮੈਨੂੰ ਵੀ ਰੱਖ ਲਓ, ਮੈਨੂੰ ਵੀ ਰੱਖ ਲਓ। ਜਦੋਂ ਉਸ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਾ ਲਿਆ ਪਹਾੜੀ ਰਾਜਿਆਂ ਨੇ, ਨੌ ਮਹੀਨੇ ਨਾ ਅੰਦਰ ਕੁਝ ਜਾਣ ਦਿੱਤਾ, ਨਾ ਬਾਹਰ ਆਉਣ ਦਿੱਤਾ। ਜਿਹੜੇ ਨਾਲ ਰਹਿਣ ਵਾਲੇ ਸੀ ਬੜੇ ਦੁਖੀ ਹੋ ਗਏ। ਦੁਖੀ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦੇ, ਸੱਚੇ ਪਾਤਸ਼ਾਹ ਕਿਲ੍ਹਾ ਛੱਡ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਹੀਂ ਛੱਡਦੇ। ਕਹਿੰਦੇ ਛੱਡ ਦਿਓ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਹੀਂ ਛੱਡਦੇ। ਫਿਰ ਉਹਨਾਂ ਨੇ ਆਖਿਆ ਫਿਰ ਅਸੀਂ ਤੁਹਾਨੂੰ ਛੱਡ ਦਿੰਦੇ ਹਾਂ। ਕਿਉਂ? ਬਿਪਤਾ ਦਾ ਸਮਾਂ ਆ ਗਿਆ ਹੁਣ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ। ਕਿੰਨਿਆਂ ਨੇ ਵਿਦਾਵਾ ਲਿਖ ਕੇ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਜੇ ਜਾਣਾ ਲਿਖ ਕੇ ਜਾਓ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ। ਬਥੇਰਿਆਂ ਨੇ ਲਿਖ ਕੇ ਦਿੱਤਾ। ਕਿਉਂ? ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰਾ। ਜਿੰਨਾ ਚਿਰ ਸੁੱਖ ਸੀ ਓਨਾ ਚਿਰ ਨਾਲ ਨਾਲ ਚੱਲਦੇ ਰਹੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਿਲੇ ਨੂੰ ਘੇਰਾ ਪਾ ਲਿਆ ਤੇ ਸਾਰੇ ਛੱਡ ਕੇ ਚਲੇ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਹੋਰ ਵੀ ਅੱਗੇ ਕਿਹਾ, ਕਹਿੰਦੇ ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਕਹਿੰਦੇ ਘਰ ਵਾਲੀ ਜਿਹੜੀ ਹੁੰਦੀ ਹੈ ਨਾ, ਨਾਰ ਦਾ ਭਾਵ ਇੱਥੇ ਇਸਤਰੀ ਕਿਹਾ ਗੁਰੂ ਸਾਹਿਬ ਨੇ। ਘਰ ਕੀ ਨਾਰ ਬਹੁਤ ਹਿੱਤ ਜਾਸਿਓ, ਕਹਿੰਦੇ ਪਤੀ ਪਤਨੀ ਦਾ ਆਪਸ 'ਚ ਬਹੁਤ ਪਿਆਰ ਹੁੰਦਾ ਜੀ। ਐਦੋਂ ਵੱਧ ਕਹਿੰਦੇ ਹੋਰ ਕਿਸੇ ਨਾਲ ਨਹੀਂ ਹੁੰਦਾ ਪਿਆਰ ਜਿੰਨਾ ਪਤੀ ਪਤਨੀ ਦਾ ਪਿਆਰ ਹੁੰਦਾ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਘਰ ਕੀ ਨਾਰ ਬਹੁਤ ਹਿੱਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਕਹਿੰਦੇ ਨਾਲ ਨਾਲ ਰਹਿੰਦੀ ਹੈ ਘਰ ਵਾਲੀ, ਜਿੱਥੇ ਵੀ ਜਾਣਾ ਨਾਲ ਨਾਲ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਜਿੱਦੇ ਆ ਸਰੀਰ ਚੋਂ ਜਿੰਦ ਨਿਕਲ ਗਈ ਨਾ, ਜਬ ਹੀ ਹੰਸ, ਹੰਸ ਦਾ ਭਾਵ ਹੁੰਦਾ ਜੀਵ ਆਤਮਾ, ਜਿਹੜੀ ਦੇ ਨਾਲ ਆ ਸਰੀਰ ਚੱਲ ਰਿਹਾ, ਜਿੱਦੇ ਉਹ ਜੀਵ ਆਤਮਾ ਨਿਕਲ ਗਈ, ਅੱਖਾਂ ਤੇ ਹੋਣੀਆਂ ਨੇ, ਪਰ ਕਹਿੰਦੇ ਅੱਖਾਂ ਨੇ ਵੇਖਣਾ ਨਹੀਂ ਕੁਛ। ਹੱਥ ਤੇ ਹੋਣੇ ਪਰ ਹੱਥਾਂ ਨੇ ਕੰਮ ਨਹੀਂ ਕਰਨਾ। ਕੰਨ ਤੇ ਹੋਣੇ ਕਹਿੰਦੇ, ਪਰ ਕੰਨਾਂ ਦੇ ਨਾਲ ਸੁਣਨਾ ਨਹੀਂ। ਜੀਭ ਤੇ ਹੋਣੀ ਹੈ ਪਰ ਜੀਭ ਦੇ ਨਾਲ ਬੋਲਿਆ ਨਹੀਂ ਜਾਣਾ। ਆ ਚਮੜੀ ਤੇ ਇਸੇ ਤਰ੍ਹਾਂ ਹੀ ਹੋਣੀ ਹੈ, ਪਰ ਕਹਿੰਦੇ ਚਮੜੀ ਨੂੰ ਸਪਰਸ਼ ਕਰਿਆ ਤੋਂ ਪਤਾ ਨਹੀਂ ਲੱਗਣਾ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਕਾਇਆ ਦਾ ਭਾਵ ਹੁੰਦਾ ਸਰੀਰ। ਕਹਿੰਦੇ ਜਿੱਦੇ ਸਰੀਰ ਦੇ ਵਿੱਚੋਂ ਜਿੰਦ ਨਿਕਲ ਗਈ ਨਾ, ਜਿਹੜੀ ਘਰ ਵਾਲੀ ਬਹੁਤ ਪਿਆਰ ਕਰਦੀ ਸੀ, ਹਰ ਟਾਈਮ ਨਾਲ ਨਾਲ ਚੱਲਦੀ ਸੀ, ਕਹਿੰਦੇ ਉਹਨੇ ਵੀ ਕਹਿ ਦੇਣਾ ਕਿ ਇਹ ਤੇ ਹੁਣ ਗੁਜ਼ਰ ਗਿਆ, ਇਹਦੇ ਨਾਲ ਕਾਹਦਾ ਸਾਥ ਹੈ ਮੇਰਾ, ਇਹਦੇ ਨਾਲ ਕਾਹਦਾ ਪ੍ਰੇਮ ਹੈ ਮੇਰਾ।
ਕਹਿੰਦੇ ਹੁਣ ਇਹਦੇ ਵਿੱਚ ਜਿੰਦੇ ਨਹੀਂ ਹੈ। ਜੇ ਅਸੀਂ ਪਿਆਰ ਕਰਦੇ ਆ ਨਾ, ਤਾਂ ਜਿੰਦ ਨਾਲ ਕਰਦੇ ਆ, ਜਿਹੜੀ ਸਾਡੇ ਅੰਦਰ ਸਰੀਰ ਚ ਕਾਇਆ ਹੈ, ਉਹ ਹੰਸ ਹੈ, ਉਹਦੇ ਨਾਲ ਪਿਆਰ ਕਰਦੇ ਆ। ਜਦ ਉਹ ਨਿਕਲ ਜਾਂਦਾ, ਸਰੀਰ ਨਾਲ ਕੋਈ ਪਿਆਰ ਨਹੀਂ ਕਰਦਾ ਜੀ। ਪ੍ਰੇਤ ਪ੍ਰੇਤ ਕਰ ਭਾਗੀ, ਪ੍ਰੇਤ ਦਾ ਭਾਵ ਹੁੰਦਾ ਗੁਜ਼ਰ ਗਿਆ। ਇੱਥੇ ਕਈ ਕਹੀ ਜਾਂਦੇ ਨੇ ਪ੍ਰੇਤ ਬਣ ਗਿਆ ਜੀ, ਉਹ ਤੇ ਮਰਿਆ ਪਿਆ ਪ੍ਰੇਤ ਬਣ ਗਿਆ। ਕਹਿੰਦੇ ਨਹੀਂ, ਪ੍ਰੇਤ ਦਾ ਭਾਵ ਹੁੰਦਾ ਗੁਜ਼ਰ ਚੁੱਕਿਆ, ਕਿ ਇਹ ਹੁਣ ਭਾਈ ਗੁਜ਼ਰ ਚੁੱਕਿਆ, ਇਹਦੇ ਕੋਲ ਕੁਛ ਨਹੀਂ ਹੈ। ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਇਹ ਤੇ ਸੰਸਾਰ ਦਾ ਇੱਕ ਵਿਹਾਰ ਬਣ ਗਿਆ। ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ। ਕਹਿੰਦੇ ਸੰਸਾਰ ਇਸੇ ਤਰ੍ਹਾਂ ਹੀ ਪਿਆਰ ਕਰਦਾ, ਬਸ ਇੰਨਾ ਕੀ ਪਿਆਰ ਹੈ ਦੁਨੀਆ ਦਾ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਅੰਤ ਵਾਰ ਨਾਨਕ ਬਿਨ ਹਰ ਜੇ ਕੋ ਕਾਮ ਨਾ ਆਇਓ। ਕਹਿੰਦੇ ਜੇ ਤੇਰੀ ਸਹਾਇਤਾ ਕਰਨੀ ਹੈ ਨਾ ਅੰਤ ਦੇ ਵੇਲੇ, ਉਹ ਪਰਮਾਤਮਾ ਦੇ ਨਾਮ ਨੇ ਕਰਨੀ ਹੈ। ਪਰਮਾਤਮਾ ਦਾ ਨਾਮ ਸਾਡੀ ਜ਼ਿੰਦਗੀ 'ਚ ਹੋਣਾ ਜ਼ਰੂਰੀ ਹੈ। ਜੇ ਅਸੀਂ ਕਹੀਏ ਮਰਨ ਲੱਗਿਆ ਨਾਮ ਜਪ ਲਾਂਗੇ ਨਾ, ਭਾਈ ਗੁਰਦਾਸ ਸਾਹਿਬ ਕਹਿੰਦੇ ਜੈਸੇ ਘਰ ਲਾਗੈ ਆਗ ਜਾਗ ਕੂਆ ਖੋਦਿਓ ਚਾਹੇ, ਕਾਰਜ ਨਾ ਸਿੱਧ ਹੋਏ ਰੋਏ ਪਛੋਤਾਈਐ। ਕਹਿੰਦੇ ਰੋਣਾ ਤੇ ਪਛਤਾਉਣਾ ਪੱਲੇ ਪੈਣਾ। ਜੇ ਘਰ ਨੂੰ ਅੱਗ ਲੱਗ ਰਹੀ ਹੋਵੇ ਤੇ ਬੰਦਾ ਪਿਆ ਹੋਵੇ ਸੁੱਤਾ, ਕਹਿੰਦੇ ਉਹਨੂੰ ਠਾਲ ਕੇ ਕਹੋ ਤੇਰੇ ਘਰ ਨੂੰ ਅੱਗ ਲੱਗ ਗਈ, ਕਹਿੰਦਾ ਕੋਈ ਗੱਲ ਨਹੀਂ, ਖੂਹ ਪੁੱਟ ਕੇ ਪਾਣੀ ਕੱਢ ਕੇ ਹੁਣ ਬੁਝਾ ਦਿੰਦਾ। ਕਹਿੰਦੇ ਰੋਣਾ ਤੇ ਪਛਤਾਉਣਾ ਪੱਲੇ ਪੈਣਾ, ਕਿਉਂਕਿ ਇੰਨੇ ਟਾਈਮ 'ਚ ਤੂੰ ਖੂਹ ਪੁੱਟ ਨਹੀਂ ਸਕਦਾ, ਪਾਣੀ ਕੱਢ ਨਹੀਂ ਸਕਦਾ ਤੇ ਅੱਗ ਨੂੰ ਬੁਝਾ ਨਹੀਂ ਸਕਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਤੈਸੇ ਜੈਸੇ ਤੋ ਸੰਗਰਾਮ ਸਮੇਂ ਸੀਖਿਓ ਚਾਹੇ ਵੀਰ ਵਿਦਿਆ, ਅਨੱਥਾ ਉਦਮ ਜੈਤ ਪਦਵੀ ਨਾ ਪਾਵੇ। ਕਹਿੰਦੇ ਦੁਸ਼ਮਣ ਚੜ੍ਹ ਕੇ ਆ ਜੇ ਤੇ ਬੰਦਾ ਕਵੇ ਕਿ ਖੜ ਜਾ ਭਾਈ, ਮੈਂ ਵੀ ਵੀਰ ਵਿਦਿਆ ਸਿੱਖ ਲਾਂ, ਜਿਹਦੇ ਨਾਲ ਮੈਂ ਤੇਰੇ ਨਾਲ ਜੰਗ ਕਰ ਲਾਂ। ਕਹਿੰਦੇ ਅਗਲਾ ਤੇ ਤਿਆਰੀ ਕਰਕੇ ਆਇਆ, ਅਗਲੇ ਨੇ ਫਿਰ ਤੈਨੂੰ ਸਮਾਂ ਨਹੀਂ ਦੇਣਾ, ਅਗਲੇ ਨੇ ਤੇ ਫਿਰ ਤੇਰਾ ਸਾਰਾ ਕੁਝ ਖਤਮ ਕਰ ਦੇਣਾ, ਕਿਉਂਕਿ ਉਹ ਤੇ ਚੜ੍ਹਾਈ ਕਰਕੇ ਆਇਆ। ਭਾਈ ਗੁਰਦਾਸ ਸਾਹਿਬ ਕਹਿੰਦੇ ਤੈਸੇ ਮਾਇਆ ਧੰਦ ਅੰਧ ਅਵਧ ਵਿਹਾਏ ਜਾਏ, ਅੰਤ ਕਾਲ ਕੈਸੇ ਹਰ ਨਾਮ ਲਿਵ ਲਾਈਐ। ਕਹਿੰਦੇ ਮਰਨ ਲੱਗਿਆ ਵਾਹਿਗੁਰੂ ਕਿਹਾ ਹੀ ਨਹੀਂ ਜਾਣਾ, ਕਿਉਂਕਿ ਪਹਿਲਾਂ ਤੋਂ ਆਦਤ ਨਹੀਂ ਬਣਾਏ, ਪਹਿਲਾਂ ਤੋਂ ਸਾਨੂੰ ਆਦਤ ਬਣਾਉਣੀ ਪੈਣੀ ਹੈ। ਜੇ ਪਹਿਲਾਂ ਤੋਂ ਆਦਤ ਬਣਾ ਲਈ ਪਰਮਾਤਮਾ ਦਾ ਨਾਮ ਜਪਣ ਦੀ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਅੱਲਾ ਅੱਲਾ ਕਹਿਣ ਦੀ ਜੇ ਆਦਤ ਬਣਾ ਲੇ, ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਅੰਤ ਵਾਰ ਨਾਨਕ ਬਿਨ ਹਰ ਜੇ ਕੋ ਕਾਮ ਨਾ ਆਇਓ। ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾ ਅੰਤ ਦੇ ਵੇਲੇ ਕਿਸੇ ਨੇ ਤੇਰੀ ਸਹਾਇਤਾ ਨਹੀਂ ਕਰਨੀ। ਜੇ ਸਹਾਇਤਾ ਕਰਨੀ ਹੈ ਤਾਂ ਉਹ ਪ੍ਰਮਾਤਮਾ ਦੇ ਨਾਮ ਨੇ ਕਰਨੀ ਹੈ। ਸਾਰੀ ਦੁਨੀਆ ਆਪਣੇ ਸੁੱਖਾਂ ਦੇ ਵਿੱਚ ਚਿੰਬੜੀ ਹੋਈ ਹੈ, ਪਰ ਜਿਹੜਾ ਅਸਲੀ ਸੁੱਖ ਹੈ ਉਹ ਪ੍ਰਮਾਤਮਾ ਦੇ ਨਾਮ ਦੇ ਵਿੱਚੋਂ ਆਉਣਾ। ਅਸੀਂ ਉਸ ਨਾਮ ਨੂੰ ਛੱਡ ਚੁੱਕੇ ਹਾਂ, ਉਹ ਨਾਮ ਦੇ ਨਾਲ ਸਾਨੂੰ ਜੁੜਨਾ ਚਾਹੀਦਾ। ਇਹ ਵਿਧ ਕੋ ਵਿਵਹਾਰ ਬਣਿਓ ਹੈ, ਜਾ ਸਿਉ ਨੇਹੁ ਲਗਾਇਓ, ਅੰਤ ਵਾਰ ਨਾਨਕ ਬਿਨ ਹਰ ਜੇ ਕੋ ਕਾਮ ਨ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।